ਤੀਸਰੀ ਪੌੜੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਬਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਇਸ ਪੌੜੀ ਦੇ ਵਿੱਚ ਆਮ ਤੌਰ 'ਤੇ ਜਿਹੜੀਆਂ ਨੇ ਦੋ ਖਾਸ ਜਿਹੜੀਆਂ ਕਰੈਕਸ਼ਨਸ ਨੇ। ਇੱਕ ਤਾਂ ਸਾਰੀ ਪੌੜੀ ਦੇ ਵਿੱਚ ਗਾਵੈ ਪੜ੍ਹਨਾ, ਅਸੀਂ ਗਾਵੇ ਪੜ੍ਹ ਜਾਂਦੇ ਹਾਂ, ਉਹੀ ਲਾਵਾਂ ਅਤੇ ਦੁਲਾਵਾਂ ਵਾਲਾ ਚੱਕਰ ਹੈ। ਗਾਵੈ ਵੈ ਵੈ ਵੇ ਨਹੀਂ ਪੜ੍ਹਨਾ, ਗਾਵੇ ਕੋ ਤਾਣ ਨਹੀਂ, ਹੋਵੇ ਕਿਸੇ ਤਾਣ ਨਹੀਂ, ਫਿਰ ਹੋਵੈ, ਹੋਵੈ ਤੋਂ ਬਾਅਦ ਕਿਸੈ, ਕਿਸੇ ਨਹੀਂ ਹੈ। ਮਤਲਬ ਲਾਵਾਂ ਅਤੇ ਦੁਲਾਵਾਂ ਦਾ ਇਹਦੇ ਵਿੱਚ ਪੌੜੀ ਦੇ ਵਿੱਚ ਬਹੁਤ ਜ਼ਿਆਦਾ ਖਿਆਲ ਰੱਖਣਾ। ਦੂਸਰਾ, ਜਦੋਂ ਅਸੀਂ ਪੜ੍ਹਦੇ ਹਾਂ ਨਾ ਲਾਈਨ ਗਾਵੈ ਕੋ ਦਾਤ ਜਾਣੈ ਨਿਸ਼ਾਨ, ਉਹਦੇ ਵਿੱਚ ਗਲਤੀ ਕੀ ਕਰਦੇ ਹਾਂ ਅਸੀਂ ਕਿ ਗਾਵੈ ਕੋ ਦਾਤ ਜਾਣੈ ਨਿਸ਼ਾਨ, ਅਸੀਂ ਕਈ ਵਾਰੀ ਇਸ ਤਰ੍ਹਾਂ ਪੜ੍ਹ ਜਾਂਦੇ ਹਾਂ ਆਪਣੀ ਲੈਅ ਨੂੰ ਨਾ ਬਣਾਉਣ ਵਾਸਤੇ ਕਿ ਉਹ ਅਸੀਂ ਗਲਤ ਪੜ੍ਹ ਜਾਂਦੇ ਹਾਂ। ਗਾਵੈ ਕੋ ਤੋਂ ਬਾਅਦ ਅਸੀਂ ਠਹਿਰਾਓ ਦੇਣਾ ਹੈ, ਗਾਵੈ ਕੋ ਦਾਤ 'ਤੇ ਨਹੀਂ ਰੁਕਣਾ, ਗਾਵੈ ਕੋ ਇੱਥੇ ਰੁਕਣਾ, ਫਿਰ ਦਾਤ ਜਾਣੈ ਨਿਸ਼ਾਨ। ਐਵੇਂ ਗਾਵੈ ਕੋ ਗੁਣ ਵਡਿਆਈਆਂ ਚਾਰ, ਇਸੇ ਤਰ੍ਹਾਂ ਗਾਵੈ ਕੋ ਉਦੋਂ ਬਾਅਦ ਰੁਕਣਾ, ਵਿਦਿਆ ਵਿਖਮ ਵਿਚਾਰ, ਮਤਲਬ ਇਸ ਤਰ੍ਹਾਂ ਰੁਕਣਾ। ਸਾਰੀ ਪੌੜੀ ਦੇ ਵਿੱਚ ਤਕਰੀਬਨ ਇਸ ਤਰ੍ਹਾਂ ਹੀ ਹੈ। ਤੋ ਇਹਦੇ ਵਿੱਚ ਤਕਰੀਬਨ ਇਹੀ ਹੈ, ਹੁਕਮੀ ਹੁਕਮ ਚਲਾਏ ਰਾਹ। ਹੁਕਮੀ, ਹੁਕਮੀ ਤੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਪੌਜ਼ ਦੇਣਾ। ਆਮ ਤੌਰ 'ਤੇ ਗੁਟਕਿਆਂ ਦੇ ਵਿੱਚ ਜਿਹੜਾ ਲਿਖਿਆ ਹੋਇਆ ਨਾ, ਉਹ ਇਹਨੂੰ ਸਾਰੀ ਲਾਈਨ ਨੂੰ ਦੋ ਭਾਗਾਂ 'ਚ ਵੰਡਿਆ ਹੋਇਆ। ਹੁਕਮੀ ਹੁਕਮ ਵੱਖਰਾ ਲਿਖਿਆ, ਚਲਾਏ ਰਾਹ ਵੱਖਰਾ ਲਿਖਿਆ। ਪਰ ਮੈਨੂੰ ਲੱਗਦਾ ਇਸ ਤਰ੍ਹਾਂ ਨਹੀਂ ਹੈ, ਸਾਨੂੰ ਚਾਹੀਦਾ ਬੋਲਣਾ ਇਸ ਤਰ੍ਹਾਂ ਕਿ ਹੁਕਮੀ, ਫਿਰ ਉਸ ਤੋਂ ਬਾਅਦ ਹੈ ਹੁਕਮ ਚਲਾਏ ਰਾਹ, ਇਸ ਤਰ੍ਹਾਂ, ਉਹ ਇਸ ਤਰ੍ਹਾਂ ਜ਼ਿਆਦਾ ਕਰੈਕਟ ਰਹੇਗਾ। ਹੁਕਮੀ ਹੁਕਮ ਚਲਾਏ ਰਾਹ ਨਾਨਕ, ਇੱਥੇ ਬਾਅਦ ਫਿਰ ਠਹਿਰਾਓ ਦੇਣਾ, ਵਿਗਸੈ ਵੇਪਰਵਾਹ। ਇਹ ਹੋ ਗਿਆ।